ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, Shiromani Akali Dal ਦੇ ਪ੍ਰਧਾਨ Sukhbir Singh Badal ਦੇ ਕਾਫਲੇ ਦਾ Accident ਹੋਇਆ ਹੈ। ਜੀ ਹਾਂ, ਕਾਫਲੇ ਦੇ ਵਿੱਚ ਦੋ ਗੱਡੀਆਂ ਦੇ ਵਿਚਕਾਰ ਟੱਕਰ ਹੋ ਜਾਂਦੀ ਹੈ, ਇੱਕ ਬੱਸ ਔਰ ਇੱਕ ਕਾਰ ਦੀ ਟੱਕਰ ਹੁੰਦੀ ਹੈ। ਅ, ਬੱਸ ਦੇ ਵਿੱਚ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਕਿ ਅ, ਅ, ਉਹ 'ਚ ਹੋ- ਸਵਾਰ ਹੁੰਦੇ ਨੇ, ਤਾਂ ਪਿੱਛੇ ਇੱਕ ਗੱਡੀ ਹੁੰਦੀ ਜਿਸ 'ਚ ਡੀਐਸਪੀ ਰੈਂਕ ਦਾ ਅਧਿਕਾਰੀ ਆਂਦਾ ਹੈ, ਤਾਂ ਅਚਾਨਕ ਬ੍ਰੇਕ ਲੱਗਦੀ ਹੈ ਤਾਂ ਇਸ ਕਾਫਲੇ 'ਚ ਆਪਸ 'ਚ ਗੱਡੀਆਂ ਟਕਰਾ ਜਾਂਦੀਆਂ ਨੇ। ਅ, ਖੁਸ਼ਕਿਸਮਤੀ ਇਹ ਰਹੀ ਕਿ ਦੂਜੀ ਗੱਡੀ ਜਿਸ 'ਚ ਡੀਐਸਪੀ ਰੈਂਕ ਦੇ ਅਧਿਕਾਰੀ ਸਨ, ਉਹ ਉਸ ਗੱਡੀ ਦੇ ਏਅਰ ਬੈਗ ਖੁੱਲ ਜਾਂਦੇ ਹਨ, ਜਿਸ ਨਾਲ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਜਾਂਦਾ। ਤੁਹਾਨੂੰ ਦੱਸ ਦਈਏ ਕਿ Sukhbir Singh Badal ਅੱਜ Ajnala ਦੇ ਨਾਲ ਲੱਗਦੇ ਏਰੀਆ ਵਿੱਚ ਗਏ ਸੀ, ਜਿੱਥੇ ਉਹਨਾਂ ਨੇ ਹੜ੍ਹ ਪੀੜਤਾਂ ਨਾਲ ਮੁਲਾਕਾਤ ਕੀਤੀ ਅਤੇ ਆਪਣੀ ਪਾਰਟੀ ਵੱਲੋਂ ਉਹਨਾਂ ਨੂੰ ਸਮੱਗਰੀ ਅਤੇ ਹੋਰ ਰਾਹਤ ਦਾ ਸਮਾਨ ਦਿੱਤਾ। ਇਸ ਸਮਾਗਮ ਨੂੰ ਅਟੈਂਡ ਕਰਨ ਤੋਂ ਬਾਅਦ ਜਿਵੇਂ ਹੀ ਸੁਖਬੀਰ ਸਿੰਘ ਦਾ ਅ, ਕਾਫਲਾ ਅੱਗੇ ਵਧਿਆ ਤਾਂ ਰਾਹ ਦੇ ਵਿੱਚ ਇਹ ਜਿਹੜਾ ਕਿ ਹਾਦਸਾ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੰਜਾਬ ਪੁਲਿਸ ਦੀ ਬੱਸ ਅਤੇ ਪਿੱਛੇ ਗੱਡੀ ਦੇ ਵਿੱਚ ਟੱਕਰ ਹੁੰਦੀ ਹੈ ਤਾਂ ਉਹਦਾ ਇੰਜਨ ਕਿਸ ਤਰੀਕੇ ਨਾਲ ਨੁਕਸਾਨਿਆ ਜਾਂਦਾ ਹੈ, ਗੱਡੀ ਅੰਦਰ ਨੂੰ ਅ, ਵੜ ਜਾਂਦੀ ਹੈ ਔਰ ਜਿਸ ਤਰੀਕੇ ਦਾ Accident ਦੇਖਿਆ ਜਾਂਦਾ ਵਾ, ਉਸ ਹਿਸਾਬ ਨਾਲ ਬੜਾ ਇੱਕ ਅ, ਅ, ਜਿਹੜੀ ਚੰਗੀ ਖਬਰ ਇਹੀ ਰਹੀ ਕਿ ਕੋਈ ਜਾਨੀ ਨੁਕਸਾਨ ਅ, ਨਹੀਂ ਹੁੰਦਾ ਹੈ। ਮਾਲੀ ਜ਼ਰੂਰ ਹੋ ਗਿਆ, ਪਰ ਏਅਰ ਬੈਗ ਖੁੱਲਣ ਦੇ ਨਾਲ ਵੀ ਬਹੁਤ ਸਾਰਾ ਅ, ਬਚਾ ਰਿਹਾ। ਹਾਲਾਂਕਿ ਇਹ ਗੱਲ ਸਾਹਮਣੇ ਅ, ਜਿਹੜੀ ਸਥਿਤੀ ਸਪਸ਼ਟ ਨਹੀਂ ਹੋਈ ਹੈ, ਕਿਉਂਕਿ ਇਸ ਘਟਨਾ ਨੂੰ ਹਜੇ ਥੋੜੀ ਦੇਰ ਹੀ ਹੋਈ ਹੈ ਕਿ Sukhbir Singh Badal ਇਸ ਕਾਫਲੇ ਤੋਂ ਕੀ ਉਹ ਅੱਗੇ ਸ- ਕਿੰਨਾ ਕੁ ਅੱਗੇ ਚੱਲ ਰਹੇ ਸਨ ਔਰ ਕੀ ਉਸ ਤੋਂ ਬਾਅਦ ਜਿਹੜੀਆਂ ਸੱਟਾਂ ਲੱਗੀਆਂ, ਉਹ ਫਿਲਹਾਲ ਉਹਨਾਂ ਨੂੰ ਅ, ਜਿਹੜੇ ਇੰਜਰਡ ਹੋਏ ਨੇ ਉਹਨਾਂ ਦੀ ਹਾਲਾਤ ਕੀ ਹੈ। ਸੋ ਅ, ਤਾਜ਼ਾ ਖਬਰ ਇਹੀ ਹੈ ਕਿ ਸੁਖਬੀਰ ਸਿੰਘ ਬਾਦਲੇ ਦਾ ਅ, ਕਾਫਲੇ ਦਾ Accident ਹੁੰਦਾ ਹੈ, ਪਰ ਦੋਨੋਂ ਹੀ ਗੱਡੀਆਂ ਦੇ ਵਿੱਚ ਪੰਜਾਬ ਪੁਲਿਸ ਵਿੱਚ ਅ, ਮੁਲਾਜ਼ਮ ਹੁੰਦੇ ਨੇ, ਅ, ਦੂਜੇ 'ਚ ਜਿਹੜੇ ਕਿ ਅਫਸਰ ਰੈਂਕ ਦੇ ਅਧਿਕਾਰੀ ਬੈਠੇ ਹੁੰਦੇ ਨੇ। ਇਹ ਗੱਡੀਆਂ ਦਾ ਅ, ਜਦੋਂ ਟਾਕਰਾ ਹੋ ਜਾਂਦਾ ਹੈ ਆਪਸ 'ਚ ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜੋ ਕੰਡੀਸ਼ਨ ਨੇ ਕਾਰਾਂ ਦੀ ਹੈ ਜਿਹੜੀ ਕਿ ਨਜ਼ਰ ਆ ਰਹੀ ਹੈ ਤੇ ਸਥਿਤੀ ਜਿਹੜੀ ਭਿਆਵਕ ਹੋ ਸਕਦੀ ਸੀ, ਪਰ ਸ਼ੁਕਰ ਰਹਿੰਦਾ ਹੈ ਪ੍ਰਮਾਤਮਾ ਦਾ ਕਿ ਉਸ ਤੋਂ ਬਾਅਦ ਜਿਹੜੇ ਕਿ ਇੱਦਾਂ ਦਾ ਕੋਈ ਵੱਡਾ ਨੁਕਸਾਨ ਨਹੀਂ ਹੁੰਦਾ। ਅ, Sukhbir Singh Badal ਵੀ ਜਿਹੜੇ ਨੇ ਕਿ ਉਹ ਅ, ਸੁਰੱਖਿਅਤ ਦੱਸੇ ਜਾਂਦੇ ਨੇ, ਸਵਸਥ ਦੱਸੇ ਜਾਂਦੇ ਨੇ, ਕਿਉਂਕਿ ਉਹਨਾਂ ਦੀ ਗੱਡੀਆਂ ਅੱਗੇ ਸੀ। ਪੰਜਾਬ ਪੁਲਿਸ ਦੀ ਜਿਹੜੀ ਜਿਪਸੀ ਜਾਂ ਤੁਸੀਂ ਦੇਖਦੇ ਹੋ ਕਿ ਜਿਹੜੀਆਂ ਬੱਸਾਂ ਹੁੰਦੀਆਂ ਇਹ ਅਮੂਮਨ ਕਾਫਿਲੇ ਦੇ ਥੋੜਾ ਪਿੱਛੇ ਹੁੰਦੀਆਂ, ਐਂਡ ਦੇ ਕਰੀਬ ਕਰੀਬ ਹੁੰਦੀਆਂ ਨੇ, ਤਾਂ ਪਿੱਛੇ ਜਾ ਕੇ ਹੀ ਇਹ ਹਾਦਸਾ ਹੁੰਦਾ। ਪਰ ਅਧਿਕਾਰੀ ਜਿਸ ਹਿਸਾਬ ਨਾਲ ਅੱਗੇ ਸੀ, ਉਹਦੇ ਉਹਦੇ ਅ, ਕਾਰਨ ਲੱਗ ਰਿਹਾ ਹੈ ਕਿ ਸ਼ਾਇਦ Sukhbir Singh Badal ਵੀ ਇਸ ਹਾਦਸੇ ਵਾਲੀ ਜਗ੍ਹਾ ਤੋਂ, ਜਿਹੜੀ ਬੱਸ ਹੈ ਉਹ ਤੋਂ ਜ਼ਿਆਦਾ ਦੂਰ ਨਹੀਂ ਸੀ, ਕਿਉਂਕਿ ਅਫਸਰਾਂ ਦੀ ਗੱਡੀ ਵੀ ਅ, ਪਿੱਛੇ ਸੀ। ਫਿਲਹਾਲ ਸਥਿਤੀ ਇਹ ਹੈ ਕਿ Sukhbir Singh Badal ਉਹ ਬਿਲਕੁਲ ਸੇਫ ਨੇ, ਉਹਨਾਂ ਨੂੰ ਕੋਈ ਖਰੋਂਚ ਵਗੈਰਾ ਨਹੀਂ ਆਈ ਹੈ। ਅ, ਅਧਿਕਾਰੀਆਂ ਨੂੰ ਵੀ ਜਿਹੜੀ ਮਾੜੀ ਮੋਟੀ ਸੱਟਾਂ ਲੱਗੀਆਂ, ਉਹਨਾਂ ਨੂੰ ਫਸਟ ਐਡ ਹੈ ਜਿਹੜੀ ਉਹ ਦੇ ਦਿੱਤੀ ਗਈ ਹੈ।
ਉੱਪਰ ਕਿਹੜੀ? ਉਹ ਨਹੀਂ ਯਾਰ, WhatsApp check ਕਰ ਯਾਰ, WhatsApp ਤੇ ਚੈੱਕ ਨਹੀਂ ਕਰਦੇ ਤੇ ਤੁਸੀਂ ਤੁਹਾਨੂੰ।
ਮੈਂ ਕੱਟ ਮਾਰਤੀ ਬੜੀ
ਰਿਕਾਰਡਿੰਗ ਆ, ਜੇ ਅਸੀਂ ਝੂਠੇ ਹੋਵਾਂਗੇ ਤਾਂ ਅਸੀਂ ਗੱਲ ਹੀ ਨਹੀਂ ਕਰਦੇ, ਠੀਕ ਹੈ ਜੀ?
ਸਪੀਡ ਬੜੀ,
ਗੱਡੀ ਸਟਾਰਟ। ਜਦੋਂ ਪਤਾ ਵੀ ਨਹੀਂ
ਅਸੀਂ ਤੁਹਾਨੂੰ ਦੋ ਵਾਰ ਕਿਹਾ ਪਿੱਛੇ ਗੱਡੀ ਰੱਖੋ, ਤੁਸੀਂ ਫੇਰ ਮਾਰ ਫਰਕ ਕਿੰਨਾ ਗੱਡੀ ਦਾ ਆ ਵੇਖੋ।
ਗੱਡੀ ਸਾਡੀ।
ਵੱਡੇ ਵੀਰ, ਗੱਡੀ ਦੇ ਵਿੱਚ ਹੁਣ ਅਗਲੀ ਗੱਡੀ ਵਾਲੇ ਫੇਰ ਹੋਊਗੀ।
ਖੜ ਜਾ ਯਾਰ, ਹੁਣ ਕੰਮ ਕਰ ਲੈਣ ਦੇ ਇੱਕ ਮਿੰਟ। ਤੈਨੂੰ ਕੀ ਹੋਇਆ?
ਬ੍ਰੇਕ ਮਾਰੀ ਅਗਲੇ ਪਾਸੇ।
ਪਿੱਛੇ ਹੋ, ਪਿੱਛੇ।
ਸਾਡੀ ਬੰਦ ਲੱਗਾ ਇਹ ਗੱਡੀ।
ਪਿੱਛੋਂ ਵੀ ਇਦਾਂ ਆਉਂਦਿਆ ਭੈਣ ਚੋ, ਤੇਲ ਦਾ ਹੀ ਆਉਂਦਾ। ਪਹਿਲਾਂ ਬੱਸ ਪੁੱਟਿਆ ਥੱਲੇ ਹੀ ਜਾਂਦਾ ਯਾਰ, ਪਿੱਛੋਂ ਵੀ ਇਦਾਂ ਹੀ ਆਉਂਦਿਆ ਏ ਭੈਣ
ਇੱਕ ਰੋਡ ਤੇ ਆਈ, ਦੂਜੇ ਪਾਸੇ ਆਉਂਦਿਆ ਰੋਡ, ਇਹਦਾ ਹੱਥ ਕਿਸੇ ਪਾਸੇ, ਬੱਸ ਕਿਸੇ ਪਾਸੇ,
ਦੀ ਲਾਲ ਪਿੱਛੋਂ ਤੋਂ ਹੀ ਆਉਂਦਿਆ ਏ। ਉਹ ਗੱਡੀ ਬੰਦ ਕਰੀ ਕਾਲੂ ਓਏ, ਉਹ ਕਾਲੂ ਗੱਡੀ ਬੰਦ।
ਨਹੀਂ, ਗੱਡੀ ਸਾਈਡ ਤੋਂ
ਸਾਡੀ ਖਲੋਤੀ ਆਈ ਤੇ ਆਵੇ ਸਾਡੀ ਗੱਡੀ ਸਾਡੀ
ਯਾਰ ਗੱਡੀ
ਤੂੰ ਪਹਿਲਾਂ ਕਰਦਾ ਹੁੰਦਾ ਬਚਾ ਹੋ ਗਿਆ।
ਉਹ ਕਰੋ ਸਾਈਡ ਤੇ ਯਾਰ,
ਪਾਓ ਜੀ, ਕੱਢੋ।